ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਆ ਗਿਆ ਪ੍ਰੋਗਰਾਮ ਸੁਲਗ ਦੇ ਸਵਾਲ ਲੈ ਕੇ ਸਾਂਝ ਪਾਉਂਦੇ ਸੀਨੀਅਰ ਪੱਤਰਕਾਰ ਸੁਖਨੈਬ ਸਿੰਘ ਸਿੱਧੂ ਨਾਲ। ਸਿੱਧੂ ਸਾਹਿਬ, ਸਵਾਗਤ ਹੈ ਜੀ।
ਮਿਹਰਬਾਨੀ ਰਾਓ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ। ਮੁਰਗਿਆਂ ਨਾਲ ਜੁੜੀਆਂ ਖਬਰਾਂ ਹੋਰ ਤਾਂ ਬਹੁਤ ਨੇ, ਤੁਸੀਂ ਐਂ ਲਾ ਲਓ ਵੀ ਕਿਤੇ ਮੁਰਗੇ ਲੜਾਏ ਜਾਂਦੇ ਨੇ, ਕਿਤੇ ਬੱਚਿਆਂ ਨੂੰ ਮੁਰਗੇ ਬਣਾਇਆ ਜਾਂਦਾ, ਆਪਾਂ ਵੀ ਬਣਦੇ ਰਹੇ ਹਾਂ ਛੋਟੇ ਹੁੰਦੇ, ਤੇ ਕਿਤੇ ਮੁਰਗੇ ਸੁੱਖਾਂ ਸੁੱਖ ਕੇ ਚੜਾਏ ਜਾਂਦੇ ਨੇ। ਪਰ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਇੱਕ ਮੁਰਗੇ ਦੀ ਕਹਿੰਦੇ ਅਦਾਲਤ 'ਚ ਪੇਸ਼ੀ ਪਈ ਹੈ ਜੀ ਜਾਂ ਪੈਣ ਜਾ ਰਹੀ ਹੈ।
ਤੁਸੀਂ ਮੁਰਗੇ ਬਣਾਏ ਜਾਣ ਦੀ ਗੱਲ ਕੀਤੀ ਹੈ ਨਾ, ਇਹਨੂੰ ਥੋੜਾ ਜਿਹਾ ਗਾਂਹ ਆਪਾਂ ਲੈ ਜਾਈਏ ਕਿ ਮੁਰਗੇ ਦੀ ਜਾਨ ਚਲੀ ਜਾਂਦੀ ਹੈ, ਉਹਦਾ ਨਾਂ ਉਦੋਂ ਬਾਅਦ ਟਿਕਦਾ।
ਹਾਂਜੀ।
ਉਹ ਵਿਰਲੇ ਹੁੰਦੇ ਆ ਜਿਹੜਾ ਜਿਉਂਦਿਆਂ ਦਾ ਟਿਕ ਜਾਂਦਾ। ਵੀ ਤੁਸੀਂ ਤਾਂ ਖੈਰ ਖੁਦ ਬਣਾਉਂਦੇ ਰਹੇ ਹੋ ਬਟਰ ਚਿਕਨ ਹਨਾ, ਜਾਂ ਲੈਮਨ ਚਿਕਨ ਜਾਂ ਕੜਾਹੀ ਚਿਕਨ ਜਾਂ ਹੋਰ ਹੈ, ਇਹਨਾਂ ਦੀ ਜਾਨ ਜਾਣ ਤੋਂ ਬਾਅਦ ਖਾਣ ਵਾਲਾ ਜਦੋਂ ਬਣਾਉਂਦਾ ਨਾ, ਉਦੋਂ ਹੀ ਇਹਨਾਂ ਦਾ ਨਾਂ ਟਿਕਦਾ ਵੀ ਇਹ ਕਿਹੜਾ ਚਿਕਨ ਹੈ।
ਹੂੰ।
ਨਹੀਂ ਤਾਂ ਫਿਰ ਬਾਕੀਆਂ ਦੇ ਨਾਵਾਂ ਤੇ ਤਾਂ ਸਰਾਉ ਸਿੱਧੂ ਸਿੱਧੂ ਗੋਤ ਹਨਾ, ਜਿਹੜੇ ਹੋਰ ਉਹ ਤਾਂ ਆਪਾਂ ਲਾ ਲੈਂਦੇ ਆ।
ਹਾਂਜੀ।
ਐਨੀਵੇ, ਇਹ ਇੱਕ ਮਸਲਾ ਤੁਸੀਂ ਦੇਖੋ ਕਿ ਕਿੱਡਾ ਹਟਵਾਂ, ਇੱਕ ਮੁਰਗਾ ਥਾਣੇ ਵਾਲੇ ਆ ਉਹਨੂੰ ਹੁਣ ਖੁਰਾਕ ਪਾਉਂਦੇ ਆ, ਚੂਰੀਆਂ ਵੀ ਕੁੱਟ ਕੇ ਪਾਉਂਦੇ ਹੋਣਗੇ ਕਿਤੇ ਮੁਰਗਾ ਮਰੀ ਨਾ ਜਾਵੇ, ਹੈ ਵੀ ਸੀਲ। ਤੇ ਕੇਸ ਅਦਾਲਤ ਦੇ ਵਿੱਚ ਹੈ, ਬਠਿੰਡੇ ਦੀ ਅਦਾਲਤ ਦੇ ਵਿੱਚ ਉਸ ਮੁਰਗੇ ਨੂੰ ਪੇਸ਼ ਕੀਤਾ ਜਾਣਾ ਹੈ। ਕਹਾਣੀ ਕੀ ਹੈ ਕਿ ਪਿੰਡ ਬੱਲੂਆਣਾ ਹੈ, ਉੱਥੇ ਕਿਸੇ ਵਿਅਕਤੀ ਨੇ ਮੁਰਗਿਆਂ ਦੀ ਬਾਜੀ ਰੱਖੀ ਸੀ। ਸ਼ਰਤਾਂ ਹੁੰਦੀਆਂ ਸੀ, ਮੁਰਗਿਆਂ ਦੇ ਤਾਂ ਮੁਕਾਬਲੇ ਹੁੰਦੇ, ਬਾਜੀ ਤਾਂ ਕਬੂਤਰਾਂ ਦੀ ਹੁੰਦੀ ਹੈ, ਗਲਤੀ ਨਾ ਕਹਿ ਗਿਆ, ਜਾਂ ਬਾਜੀਗਰਾਂ ਦੀ ਬਾਜੀ ਹੁੰਦੀ ਹੈ। ਐਨੀਵੇ, ਮੁਰਗਿਆਂ ਦੀ ਜਾਨ ਦੀ ਬਾਜੀ ਜ਼ਰੂਰ ਲੱਗ ਜਾਂਦੀ ਹੈ ਉਸ ਲੜਾਈ ਦੇ ਵਿੱਚ। ਜਿਹੜੇ ਮੁਰਗੇ ਲੜਾਏ ਜਾਂਦੇ ਨਾ ਰਾਓ ਸਾਹਿਬ, ਉਹਦੇ 'ਚ ਇਹ ਹੁੰਦਾ ਕਿ ਉੱਥੇ ਉਹਨਾਂ ਦੇ ਜਿਹੜੇ ਪੰਜੇ ਹੁੰਦੇ ਆ ਉਹਨਾਂ ਦੇ ਨਾਲ ਬਲੇਡ ਤੱਕ ਵੀ ਬੰਨ੍ਹ ਦਿੰਦੇ ਆ ਕਿ ਦੂਜੇ ਨੂੰ ਜ਼ਖਮੀ ਕਰਨ ਇਹ, ਤੇ ਕਿਹਾ ਜਾਂਦਾ ਕਿ ਕਈ ਵਾਰੀ ਨਸ਼ੀਲਾ ਪਦਾਰਥ ਵੀ ਦਿੱਤਾ ਜਾਂਦਾ ਹੁੰਦਾ। ਇਹ ਘਟਨਾ ਤਾਂ ਸਾਹਮਣੇ ਆਈ ਹੈ ਕਿਉਂਕਿ ਕੋਈ ਵੀ ਪਸ਼ੂ ਹੈ ਜਾਂ ਪੰਛੀ ਹੈ, ਉਹਨੂੰ ਤੁਸੀਂ ਹੁਣ ਇਹੋ ਜਿਹੇ ਮੁਕਾਬਲਿਆਂ 'ਚ ਨਹੀਂ ਵਰਤ ਸਕਦੇ। ਜਿਵੇਂ ਬੇਸ਼ੱਕ ਤਾਮਿਲਨਾਡੂ ਵਾਲੀ ਸਾਈਡ ਦੇ ਉੱਤੇ ਜਲੀਕੱਟੂ 'ਚ ਕੁਝ ਢਿੱਲ ਮਿਲ ਗਈ ਸੀ, ਕਿਲ੍ਹਾ ਰਾਏਪੁਰ ਜਿਹੜੀਆਂ ਬਲਦਾਂ ਦੀਆਂ ਦੌੜਾਂ ਸੀ, ਉੱਥੇ ਬਲਦਾਂ ਦੇ ਨਾਲ ਕੀ ਕੁਝ ਹੁੰਦਾ ਸੀਗਾ, ਉਹ ਸਾਰੀਆਂ ਗੱਲਾਂ ਦਾ ਨੋਟਿਸ ਲੈ ਕੇ ਕਾਰਵਾਈਆਂ ਹੋਈਆਂ ਸੀ। ਹੁਣ ਇਹ ਜਿਹੜੀ ਘਟਨਾ ਬਠਿੰਡੇ ਦੇ ਪਿੰਡ ਬੱਲੂਆਣਾ ਦੀ ਹੈ, ਬੱਲੂਆਣਾ ਦੇ ਵਿੱਚ ਚੌਂਕੀ ਵੀ ਹੈ, ਉੱਥੇ ਉਹਨਾਂ ਨੂੰ ਇਤਲਾਹ ਮਿਲੀ ਕਿ ਇੱਥੇ ਭਾਈ ਮੁਰਗਿਆਂ ਦੇ ਮੁਕਾਬਲੇ ਹੋ ਰਹੇ ਨੇ। ਤਾਂ ਫਿਰ ਜਦੋਂ ਪੁਲਿਸ ਨੇ ਰੇਡ ਕੀਤੀ, ਮੁਰਗੇ ਲੜਾਉਣ ਵਾਲੇ ਦੋ ਤਾਂ ਭੱਜ ਗਏ, ਤਿੰਨ ਜਣੇ ਇਹਦੇ ਚ ਨਾਮਜ਼ਦ ਕੀਤੇ ਸੀ ਤੇ ਇੱਕ ਹੈ ਜਿਹੜਾ ਉਹ ਆ ਗਿਆ ਕਾਬੂ, ਰਾਜਵਿੰਦਰ ਉਹਦਾ ਨਾਂ ਹੈ। ਰਾਜਵਿੰਦਰ ਸਿੰਘ ਹੋਰਾਂ ਨੂੰ ਮਿਲ ਗਈ ਹੈ ਜ਼ਮਾਨਤ, ਪਰ ਉਹਦਾ ਮੁਰਗਾ ਜਿਹੜਾ ਉਹ ਕੇਸ ਪ੍ਰਾਪਰਟੀ ਬਣ ਗਿਆ। ਸੋ ਕੇਸ ਪ੍ਰਾਪਰਟੀ ਬਣਿਆ ਹੋਇਆ ਮੁਰਗਾ ਜਿਹੜਾ ਉਹ ਹੁਣ ਪੁਲਿਸ ਦੀ ਕਸਟਡੀ ਦੇ ਵਿੱਚ ਹੈ। ਜਦੋਂ ਕਿਤੇ ਕੇਸ ਦੇ ਮਾਮਲੇ 'ਚ ਸੁਣਵਾਈ ਹੋਣੀ ਹੈ, ਉਦੋਂ ਉਹ ਮੁਰਗਾ ਉੱਥੇ ਜਾਇਆ ਕਰੂ, ਨਾਲ ਭੇਜਿਆ ਜਾਇਆ ਕਰਨਾ। ਜਦੋਂ ਇਹ ਪੁਲਿਸ ਨੇ ਰੇਡ ਕੀਤੀ ਸੀ, ਨਾਲ ਗਿਆਰਾਂ ਟਰਾਫੀਆਂ ਵੀ ਉੱਥੇ, ਕਿਉਂਕਿ ਮੁਕਾਬਲਾ ਹੋਣਾ ਸੀਗਾ ਤਾਂ ਉਹ ਵੀ ਉੱਥੇ ਸੀ। ਹੁਣ ਦੇਖਣ ਵਾਲੀ ਗੱਲ ਹੈ ਕਿ ਮੁਰਗਾ ਇੱਕ ਕਿਵੇਂ ਰਹਿ ਗਿਆ, ਜਾਂ ਜਿਹੜੇ ਹੈ ਦੋਸ਼ੀ, ਮੁੱਖ ਦੋਸ਼ੀ ਹੈ, ਉਹ ਇੱਕ ਕਿਵੇਂ ਰਹਿ ਗਿਆ।
ਕਿਉਂਕਿ ਤਮਾਸ਼ਬੀਨ ਵੀ ਹੁੰਦੇ ਆ, ਉਹਨਾਂ ਤੇ ਵੀ ਤਾਂ ਮਾਮਲਾ ਬਣ ਹੀ ਸਕਦਾ ਸੀ। ਤੇ ਜੇ ਗਿਆਰਾਂ ਟਰਾਫੀਆਂ ਸੀ, ਗਿਆਰਾਂ ਨਾਮ ਤਾਂ ਰੱਖੇ ਜਾਣੇ ਆ।
ਬਿਲਕੁਲ।
ਚਲੋ ਇੱਕ ਦੋ ਤਾਂ ਜਿਹੜੇ ਪ੍ਰਬੰਧਕਾਂ ਦੇ ਹੁੰਦੇ ਆ, ਇੱਕ ਦੋ ਇੱਧਰ ਉੱਧਰ ਦੇ ਹੁੰਦੇ, ਪੰਜ ਸੱਤ ਬੰਦੇ ਤਾਂ ਨਾਮਜ਼ਦ ਹੋ ਸਕਦੇ ਸੀ। ਸੋ ਇਹ ਘਟਨਾ ਜਿਹੜੀ ਹੈ ਹੁਣ ਇਹ ਦੇਖਣ ਵਾਲੀ ਹੈ। ਜਾਂਚ ਅਧਿਕਾਰੀ ਨਿਰਮਲਜੀਤ ਸਿੰਘ ਹੈ ਜਿਹੜੇ, ਉਹ ਮੀਡੀਆ ਨੂੰ ਦੱਸਦੇ ਆ ਕਿ ਮੁਰਗਾ ਪੁਲਿਸ ਦੀ ਕਸਟਡੀ ਦੇ ਵਿੱਚ ਹੈ ਤੇ ਕਹਿੰਦੇ ਅਦਾਲਤੀ ਕਾਰਵਾਈ ਦੌਰਾਨ ਉਹਦੀ ਗਵਾਹੀ ਹੋਊਗੀ, ਉਦੋਂ ਫਿਰ ਇਹ ਪੇਸ਼ ਕੀਤਾ ਜਾਊ ਕਿ ਆਹ ਦੇਖੋ ਜੀ ਸਾਡੇ ਕੋਲ ਸਬੂਤ, ਮੁਰਗਾ ਫੜਿਆ। ਹੁਣ ਇਹ ਨਹੀਂ ਪਤਾ ਉਦੋਂ ਤੱਕ ਮੁਰਗਾ ਰਹੂਗਾ ਜਾਂ ਫਿਰ ਕੁਛ ਹੋਰ, ਪਰ ਤੁਸੀਂ ਦੇਖੋ ਕਿ ਕਾਨੂੰਨ ਕਿਹੋ ਜਿਹਾ। ਇੱਕ ਵਾਰ ਪਹਿਲਾਂ ਦੀ ਗੱਲ ਹੈ, ਸ਼ਾਇਦ ਇਹ ਯੂਪੀ ਦੀ ਸੀ, ਉੱਥੇ ਇੱਕ ਬੱਕਰੀ ਦੀ ਪੇਸ਼ੀ ਪੈਂਦੀ ਹੁੰਦੀ ਸੀ, ਉਹ ਵੀ ਚੋਰੀ ਚੋਰੀ ਦਾ ਮਾਮਲਾ ਹੀ ਸੀਗਾ। ਜਦੋਂ ਕੇਸ ਪ੍ਰਾਪਰਟੀ ਕੁਛ ਵੀ ਬਣ ਜਾਂਦਾ, ਉਦੋਂ ਸਮੱਸਿਆਵਾਂ ਤਾਂ ਆਉਂਦੀਆਂ।
ਉਧਰ ਪੰਜਾਬ ਸਰਕਾਰ ਦੇ ਮੰਤਰੀ ਅਮਨ ਅਰੋੜਾ ਨੂੰ ਰਾਹਤ ਮਿਲੀ ਹੈ ਜੀ।
ਅਮਨ ਅਰੋੜਾ ਦਾ ਜਿਹੜਾ ਮਾਮਲਾ ਸੀ ਲਗਭਗ ਪੰਦਰਾਂ ਸਾਲ ਪੁਰਾਣਾ ਸੀ। ਅਮਨ ਅਰੋੜਾ ਸਮੇਤ ਗਿਆਰਾਂ ਵਿਅਕਤੀਆਂ ਨੂੰ ਦੋ ਦੋ ਸਾਲ ਦੀ ਸਜ਼ਾ, ਪੰਜ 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 ਹਜ਼ਾਰ ਰੁਪਏ ਜੁਰਮਾਨਾ ਹੋਇਆ ਸੀ। ਸਜ਼ਾ ਹੋ ਗਈ ਕਿਉਂਕਿ ਤਿੰਨ ਸਾਲ ਦੀ ਸਜ਼ਾ ਨਹੀਂ ਸੀ, ਦੋ ਸਾਲ ਦੀ ਸੀ, ਇਸ ਕਰਕੇ ਜੇਲ੍ਹ ਨਹੀਂ ਜਾਣਾ ਪਿਆ। ਅਰੋੜਾ ਸਾਹਿਬ ਹੈ ਜਿਹੜੇ, ਉਹਨਾਂ ਨੇ ਧਿਆਨ ਨਹੀਂ ਦਿੱਤਾ ਕਿ ਆਪਾਂ ਨੂੰ ਕਿਹੜਾ ਕਿਸੇ ਨੇ ਪੁੱਛਣਾ, ਮੰਤਰੀ ਆ। ਤਾਂ ਰਾਜਪਾਲ ਹੋਰਾਂ ਨੇ ਬੀਤੇ ਦਿਨਾਂ ਦੇ ਵਿੱਚ ਇੱਕ ਚਿੱਠੀ ਪੰਜਾਬ ਸਰਕਾਰ ਨੂੰ ਕੱਢਤੀ ਕਿ ਤੁਹਾਡਾ ਜਿਹੜਾ ਇਹ ਮੰਤਰੀ ਹੈ, ਤੁਸੀਂ ਇਸ ਨੂੰ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਝੰਡਾ ਚੜ੍ਹਾਉਣ ਦੇ ਵਾਸਤੇ, ਲਹਿਰਾਉਣ ਜਾਂ ਫਹਿਰਾਉਣ ਦੇ ਵਾਸਤੇ ਕਿਵੇਂ ਭੇਜ ਸਕਦੇ ਹੋ, ਇਹ ਸਜ਼ਾ ਯਾਫਤਾ ਹੈ। ਉਹ ਤੋਂ ਬਾਅਦ ਇਹ ਵੀ ਸਵਾਲ ਆ ਗਿਆ ਕਿ ਤੁਸੀਂ ਮੰਤਰੀ ਮੰਡਲ 'ਚ ਵੀ ਕਿਵੇਂ ਰੱਖ ਸਕਦੇ ਹੋ। ਅਕਾਲੀ ਦਲ ਨੇ ਬਕਾਇਦਾ ਤੌਰ ਤੇ ਪਰਸੋਂ ਜਦੋਂ ਸੀਡੀ ਲੈ ਕੇ ਗਏ ਨੇ, ਉਦੋਂ ਰਾਜਪਾਲ ਨੂੰ ਮਿਲ ਕੇ ਇਹ ਦੋਸ਼ ਵੀ ਲਾਇਆ ਕਿ ਸੁਪਰੀਮ ਕੋਰਟ ਦੀਆਂ ਜਿਹੜੀਆਂ ਗਾਈਡਲਾਈਨਸ ਨੇ ਕਿ ਕੋਈ ਵੀ ਜਿਹੜਾ ਪਬਲਿਕ ਨੁਮਾਇੰਦਾ ਹੈ, ਜਨਤਾ ਦਾ ਨੁਮਾਇੰਦਾ ਹੈਗਾ, ਉਹਨੂੰ ਜਦੋਂ ਸਜ਼ਾ ਹੋ ਜਾਂਦੀ ਹੈ ਫਿਰ ਉਹ ਵਿਦਨ ਫਿਊ ਸੈਕਿੰਡ ਜਾਂ ਮਿੰਟ ਸਜ਼ਾ ਦਾ ਭਾਗੀਦਾਰ ਹੁੰਦਾ, ਬੇਸ਼ੱਕ ਸਜ਼ਾ ਸਸਪੈਂਡ ਹੋ ਜਾਏ, ਫਿਰ ਉਹ ਕਿਸੇ ਅਹੁਦੇ ਤੇ ਨਹੀਂ ਰਹਿ ਸਕਦਾ। ਤੇ ਇਹ ਤਾਂ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੈ। ਇਹ ਇਹ ਸਵਾਲ ਉਹ ਵੀ ਚੱਕ ਰਹੇ ਸੀ। ਉਧਰੋਂ ਪਿਛਲੇ ਹਫ਼ਤੇ ਤੋਂ ਜਿਹੜੀ ਇਹ ਕਾਰਵਾਈ ਜਦੋਂ ਆਰੰਭੀ ਗਈ ਤਾਂ ਅਮਨ ਅਰੋੜਾ ਹੋਰਾਂ ਨੇ ਸੈਸ਼ਨ ਕੋਰਟ ਸੰਗਰੂਰ ਦੇ ਵਿੱਚ ਇਸ ਸਜ਼ਾ ਨੂੰ ਮੁਲਤਵੀ ਕਰਾਉਣ ਦੇ ਵਾਸਤੇ ਜਾਂ ਇਹ ਤੇ ਰੋਕ ਲਾਉਣ ਦੇ ਵਾਸਤੇ ਇੱਕ ਮਾਮਲਾ ਦਰਜ ਕਰਾਤਾ, ਪਟੀਸ਼ਨ ਪਾਈ ਸੀ। ਉਹਦੇ ਤੇ ਸੁਣਵਾਈ ਹੈ ਜਿਹੜੀ ਉਹ ਨਾਲ ਨਾਲ ਹੋ ਰਹੀ ਸੀ, ਇੱਕ ਹਾਈ ਕੋਰਟ 'ਚ ਚੱਲ ਰਿਹਾ ਸੀ। ਹਾਈ ਕੋਰਟ ਦੇ ਵਿੱਚੋਂ ਇਹਦਾ ਤਿੰਨ ਕੁ ਦਿਨ ਪਹਿਲਾਂ ਬਕਾਇਦਾ ਤੌਰ ਦੇ ਉੱਤੇ ਪੰਜਾਬ ਸਰਕਾਰ ਨੇ ਦੋ ਦਿਨ ਦਾ ਸਮਾਂ ਮੰਗਿਆ ਸੀ, ਜਿਹੜਾ ਅੱਜ ਪੂਰਾ ਹੋਣਾ ਸੀ ਕਿ ਜੀ ਸਾਡੀ ਇਸ ਕੇਸ ਦੀ ਸੁਣਵਾਈ ਹੈ ਜਿਹੜੀ ਉਹ ਸੰਗਰੂਰ ਕੋਰਟ 'ਚ ਚੱਲ ਰਹੀ ਹੈ ਤੇ ਸੰਗਰੂਰ ਕੋਰਟ ਤੋਂ ਜੋ ਵੀ ਫੈਸਲਾ ਹੋਊਗਾ ਅਸੀਂ ਅਦਾਲਤ ਨੂੰ ਦੱਸ ਦਿਆਂਗੇ। ਕੱਲ ਸੰਗਰੂਰ ਕੋਰਟ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਕਹਿੰਦੇ ਇਸ ਮਾਮਲੇ ਦੀ ਸੁਣਵਾਈ ਚੱਲਦੀ ਰਹੀ ਤੇ ਸ਼ਾਮ ਨੂੰ ਜਦੋਂ ਸੱਤ ਵਜੇ ਉਦੋਂ ਬਾਅਦ ਫੈਸਲਾ ਰਾਖਵਾਂ ਰੱਖਿਆ ਗਿਆ, ਉਹ ਅੱਜ ਸੁਣਾਇਆ ਗਿਆ। ਅੱਜ ਉਸ ਫੈਸਲੇ ਦੀ ਕਾਪੀ ਹਾਈ ਕੋਰਟ ਨੂੰ ਭੇਜਤੀ ਹੋਊ। ਉਹਦੇ 'ਚ ਇਹ ਗੱਲ ਆਖੀ ਗਈ ਕਿ ਅਮਨ ਅਰੋੜਾ ਦੀ ਜਿਹੜੀ ਇਹ ਸਜ਼ਾ ਹੈ ਇਸ ਦੇ ਉੱਤੇ ਇਕੱਤੀ ਜਨਵਰੀ ਤੱਕ ਰੋਕ ਲੱਗਦੀ ਹੈ। ਹੁਣ ਤੁਸੀਂ ਇਹ ਦੇਖਣਾ ਅਦਾਲਤਾਂ ਦੇ ਫੈਸਲੇ ਵੀ ਕਿੰਨੇ ਧਿਆਨ ਮੰਗਦੇ ਆ।
ਕਿ ਛੇ ਦਿਨ ਕਹਿ ਸਕਦੇ ਹੋ, ਪੱਚੀ ਤੇ ਛੇ ਇਕੱਤੀ, ਇਹਦੇ ਇਸੇ ਦੌਰਾਨ ਉਹ ਆਪਦਾ ਝੰਡਾ ਵੀ ਚੜ੍ਹਾਏ ਹੋਣਗੇ ਕੱਲ੍ਹ ਨੂੰ ਜਾ ਕੇ। ਉਦੋਂ ਬਾਅਦ ਇਹ ਜੇ ਸਜ਼ਾ ਬਹਾਲ ਰਹਿੰਦੀ ਹੈ ਜਾਂ ਇਹ 'ਤੇ ਕੀ ਕਾਰਵਾਈ ਹੈ ਅੱਗੇ ਅਮਨ ਅਰੋੜਾ ਹੋਰੇ ਕਰਦੇ ਨੇ, ਕਿਉਂਕਿ ਉਹ ਲੋਅਰ ਕੋਰਟ ਦਾ ਫੈਸਲਾ ਹੈ, ਉਹਨੂੰ ਸੈਸ਼ਨ ਕੋਰਟ ਦੇ ਵਿੱਚ ਵੀ ਉਹ ਚੈਲੰਜ ਕਰ ਸਕਦੇ ਆ, ਹਾਈ ਕੋਰਟ ਵੀ ਜਾਣਾ ਹੋਊਗਾ, ਅੱਗੇ ਬਹੁਤ ਰਸਤੇ ਨੇ, ਕਿਉਂਕਿ ਸਜ਼ਾ ਤਾਂ ਸਿੱਧੀ ਹੁੰਦੀ ਨਹੀਂ। ਦੂਜੇ ਪਾਸੇ ਦੂਜੀ ਧਿਰ ਹੈ ਜਿਹੜਾ ਉਹ ਹੋ ਸਕਦਾ ਇਹ ਵੀ ਕਹੇ ਕਿ ਜੀ ਇਹ ਸਜ਼ਾ ਵੱਧ ਹੋਣੀ ਚਾਹੀਦੀ ਹੈ, ਦੋ ਸਾਲ ਨਹੀਂ ਹੋਣੀ ਚਾਹੀਦੀ। ਸੋ ਮਾਮਲਾ ਅੱਗੇ ਚੱਲੂਗਾ। ਹੁਣ ਦੇਖਣਾ ਇਹੀ ਹੈ ਕਿ ਕਾਨੂੰਨੀ ਪੱਖ ਤੋਂ ਦੂਜੀਆਂ ਜਿਹੜੀਆਂ ਵਿਰੋਧੀ ਧਿਰਾਂ ਉਹ ਕੀ ਕਰਨਗੀਆਂ, ਜਿਹੜੇ ਇਹਨਾਂ ਦੇ ਅਪੋਨੈਂਟ ਨੇ ਅਰੋੜਾ ਸਾਹਿਬ ਦੇ ਉਹ ਮਾਮਲੇ ਦੇ ਵਿੱਚ ਉਹ ਕੀ ਕਰਨਗੇ।
ਸਿੱਧੂ ਮੂਸੇਵਾਲੇ ਦੇ ਕਤਲ 'ਚ ਸ਼ਾਮਲ ਦੱਸੇ ਜਾਂਦੇ ਕੁਝ ਵਿਅਕਤੀਆਂ ਦੇ ਪਿਛਲੇ ਦਿਨਾਂ 'ਚ ਮੁਕਾਬਲੇ ਹੋਏ ਸੀ, ਉਹਨਾਂ ਨੂੰ ਪੁਲਿਸ ਮੁਲਾਜ਼ਮਾਂ ਨੇ ਮੁਕਾਬਲੇ 'ਚ ਮਾਰ ਦਿੱਤਾ ਸੀ ਜੀ। ਤੇ ਉਹ ਜਿਹਨਾਂ ਜਿਹੜੇ ਮੁਲਾਜ਼ਮ ਉਹਦੇ 'ਚ ਸ਼ਾਮਲ ਸੀ ਮੁਕਾਬਲਿਆਂ 'ਚ, ਉਹਨਾਂ ਨੂੰ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ ਜੀ।
ਹਾਂਜੀ, ਇਹਦੇ ਚ D S P Vikram Brar, anti gangster task force ਦੇ ਚਾਰ ਹੋਰ ਜਵਾਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਕਿਉਂਕਿ ਮਨੂ ਕੁੱਸਾ ਤੇ ਇੱਕ ਜਗਰੂਪ ਜੂਪਾ, ਦੋ ਵਿਅਕਤੀ ਅੰਮ੍ਰਿਤਸਰ ਵਾਲੀ ਸਾਈਡ ਦੇ ਵਿੱਚ ਇੱਕ ਮੁਕਾਬਲੇ ਦੌਰਾਨ ਮਾਰੇ ਗਏ ਸੀ। ਉਹ ਜਿਹੜਾ ਘਟਨਾਕ੍ਰਮ ਵਾਪਰਿਆ ਸੀ ਉਹਦੇ 'ਚ ਆਪਣੇ ਕੋਲੇ ਉਹਨਾਂ ਦਿਨਾਂ 'ਚ ਜਾਣਕਾਰੀ ਸੀਗੀ ਸੋਰਸਸ ਰਾਹੀਂ ਕਿ ਲਗਭਗ ਦੋ ਕੁ ਦਿਨ ਉਹਨਾਂ ਦੇ ਜਿੱਥੇ ਜਿੱਥੇ ਉਹਨਾਂ ਦੀ ਠਾਹਰ ਹੁੰਦੀ ਸੀ ਮਗਰ ਮਗਰ ਪੁਲਿਸ ਲੱਗੀ ਹੋਈ ਸੀ। ਜਦੋਂ ਉਹਨਾਂ ਨੂੰ ਪੱਕਾ ਯਕੀਨ ਹੋ ਗਿਆ ਕਿ ਇੱਥੇ ਨੇ, ਉਦੋਂ ਉੱਥੇ ਐਕਸ਼ਨ ਇਹਨਾਂ ਨੇ ਵੀ ਕਰਿਆ ਤੇ ਅੱਗਿਓਂ ਜਵਾਬੀ ਕਾਰਵਾਈ ਵੀ ਹੋਈ। ਉਦੋਂ ਕਈ ਤਰ੍ਹਾਂ ਦੇ ਸਵਾਲ ਵੀ ਚੱਲੇ ਸੀ, ਕਿਉਂਕਿ ਕੁਝ ਲੋਕਾਂ ਨੇ ਕਿਹਾ ਸੀ ਕਿ ਜਿਹੜੀਆਂ ਏ ਕੇ ਸੰਤਾਲੀ ਵਗੈਰਾ ਜਾਂ ਹਥਿਆਰ ਉਹਨਾਂ ਦੇ ਕੋਲੇ ਸੀ, ਉਹ ਜਿਹੜੀ ਹਾਲਤ 'ਚ ਡਿੱਗੇ ਪਏ ਬੰਦੇ ਮਿਲੇ ਨੇ ਜਾਂ ਹਥਿਆਰ ਮਿਲੇ ਨੇ, ਉਹ ਸਵਾਲ ਖੜ੍ਹੇ ਕਰਦੇ ਨੇ। ਉਹਦੇ ਤੇ ਤਾਂ ਚਲੋ ਉਹ ਅੱਡ ਇਸ਼ੂ ਹੈ, ਪਰ ਉਸ ਮਾਮਲੇ 'ਚ ਜਿਹੜੇ ਐਕਸ਼ਨ ਕਰਨ ਵਾਲੇ ਲੋਕ ਸੀਗੇ ਪੁਲਿਸ ਦੇ, ਉਹਨਾਂ ਨੂੰ ਰਾਸ਼ਟਰਪਤੀ ਦੇ ਵੱਲੋਂ ਸਨਮਾਨਿਤ ਕੀਤਾ ਜਾਊ। ਪੰਦਰਾਂ ਅਗਸਤ ਤੇਈ ਨੂੰ ਉਹਨਾਂ ਨੂੰ ਪੰਜਾਬ ਸਰਕਾਰ ਨੇ ਵੀ ਸਨਮਾਨਿਤ ਕੀਤਾ ਸੀ। ਹੁਣ ਇਹਦੇ ਤੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਖੁਸ਼ ਹੋਊਗਾ ਜਾਂ ਉਹ ਕੋਈ ਹੋਰ ਆਪਣਾ ਵਿਚਾਰ ਦੇਊਗਾ, ਉਹ ਵੀ ਗੱਲ ਅੱਡ ਹੈ। ਪਰ ਇੱਥੋਂ ਇੱਕ ਗੱਲ ਜ਼ਰੂਰ ਲੱਗਦੀ ਹੈ ਕਿ ਜੇ ਗੈਂਗਸਟਰ ਵਗੈਰਾ ਦੇ ਖਿਲਾਫ ਜਿਹੜੇ ਲੜਨ ਵਾਲੇ ਲੋਕ ਨੇ, ਜੇ ਉਹਨਾਂ ਨੂੰ ਸਰਕਾਰਾਂ ਸਨਮਾਨਿਤ ਕਰਦੀਆਂ, ਸ਼ਾਇਦ ਉਹਨਾਂ ਦੇ ਹੌਸਲੇ ਵੱਧਦੇ ਹੋਣਗੇ। ਤੇ ਦੂਜੀ ਗੱਲ ਹੈ ਕਿ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਹਥਿਆਰਬੰਦ ਸੰਘਰਸ਼ ਦਾ ਦੌਰ ਜਾਂ ਜਿਹਨੂੰ ਕਾਲਾ ਦੌਰ ਵੀ ਕਹਿੰਦੇ ਆ, ਉਦੋਂ ਸਿੱਖ ਖਾੜਕੂਆਂ ਦੇ ਨਾਲ ਜਿਹੜੇ ਟੱਕਰ ਲੈਣ ਵਾਲੇ ਲੋਕ ਹੁੰਦੇ ਸੀਗੇ, ਪੁਲਿਸ ਦੇ ਅਧਿਕਾਰੀ ਜਾਂ ਕਰਮਚਾਰੀ, ਉਹ ਸਨਮਾਨਿਤ ਹੁੰਦੇ ਸੀ। ਹੁਣ ਗੈਂਗਸਟਰ ਵਗੈਰਾ ਦੇ ਨਾਲ ਐਕਸ਼ਨ ਲੈਣ ਵਾਲੇ ਜਿਹੜੇ ਲੋਕ ਹੈ, ਉਹਨਾਂ ਦੇ ਉੱਤੇ ਗੱਲ ਆਉਣ ਲੱਗੀ ਹੈ।
ਕੱਲ੍ਹ ਪੰਜਾਬ ਕੈਬਨਿਟ ਦੀ ਮੀਟਿੰਗ 'ਚ ਕੁਝ ਅਹਿਮ ਫੈਸਲੇ ਲਏ ਗਏ ਸੀ। ਉਹਦੇ 'ਚ ਇੱਕ ਫੈਸਲਾ ਸੀ ਦਸ ਲੱਖ ਸਤੱਤਰ ਹਜ਼ਾਰ ਜਿਹੜੇ ਰਾਸ਼ਨ ਕਾਰਡ ਕੱਟ ਦਿੱਤੇ ਗਏ ਸੀ ਜੀ, ਉਹ ਦੁਬਾਰਾ ਬਹਾਲ ਕਰਨ ਦਾ ਐਲਾਨ ਕੀਤਾ ਮੁੱਖ ਮੰਤਰੀ ਸਾਹਿਬ ਨੇ। ਤੇ ਤੁਹਾਡੇ ਕੋਲ ਕੁਝ ਅੰਕੜੇ ਨੇ ਕਿ ਪੰਜਾਬ ਦੀ ਕਿੰਨੀ ਆਬਾਦੀ ਮੁਫਤ ਦਾ ਰਾਸ਼ਨ ਲੈ ਰਹੀ ਹੈ ਜੀ?
ਅੰਕੜੇ ਚਰਨਜੀਤ ਭੁੱਲਰ ਹੋਰਾਂ ਨੇ ਕੱਢ ਕੇ ਲਿਆਂਦੇ ਨੇ। ਇੱਕ ਉਹਨਾਂ ਦੀ ਸਟੋਰੀ ਹੈ ਜਿਹੜੀ ਉਹ ਸਾਹਮਣੇ ਆਈ ਹੈ ਕਿ ਪੰਜਾਬ ਦੇ ਵਿੱਚ ਕਿਉਂਕਿ ਤਿੰਨ ਕਰੋੜ ਤੋਂ ਥੋੜ੍ਹੇ ਜਿਹੇ ਵੱਧ ਹੈ ਜਿਹੜੇ ਉਹ ਲੋਕ ਨੇ, ਤੇ ਡੇਢ ਕਰੋੜ ਦੇ ਕਰੀਬ ਇਹ ਲਾਭਪਾਤਰੀ ਹੋ ਜਾਣਗੇ, ਕਿਉਂਕਿ ਰਾਸ਼ਨ ਕਾਰਡ ਦਸ ਲੱਖ ਪਲੱਸ ਨੇ, ਗਾਹਾਂ ਉਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਪਰਿਵਾਰ ਨੇ ਉਹ ਹੈ। ਤਾਂ ਉਹ ਦੇਖਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਹਰ ਦੂਜਾ ਵਿਅਕਤੀ ਹੈ ਜਿਹੜਾ ਉਹਨੂੰ ਚਰਨਜੀਤ ਭੁੱਲਰ ਹੋਰਾਂ ਨੇ ਜਿਹੜੀ ਰਿਪੋਰਟ ਕੱਢੀ ਹੈ ਕਿ ਉਹ ਮੁਫਤ ਦਾ ਰਾਸ਼ਨ ਲੈ ਰਿਹਾ। ਸਵਾਲ ਇਹ ਵੀ ਹੈ ਕਿ ਪੰਜਾਬ ਜਿਹੜਾ ਲੋਕਾਂ ਨੂੰ ਖੈਰਾਤਾਂ ਵੰਡਦਾ ਸੀ, ਦਾਤਾਂ ਵੰਡਦਾ ਸੀ, ਉਹ ਇਸ ਮੁਕਾਮ ਤੇ ਪਹੁੰਚ ਗਿਆ। ਦੋ ਲੱਖ ਪਝੱਤਰ ਹਜ਼ਾਰ ਰਾਸ਼ਨ ਕਾਰਡ ਅਯੋਗ ਪਾਏ ਸੀ ਸਰਕਾਰ ਨੇ, ਕਹਿੰਦੇ ਸੀ ਵੀ ਇਹ ਤਾਂ ਰਾਸ਼ਨ ਕਾਰਡ ਹੈ ਜਿਹੜੇ ਇਹ ਗਲਤ ਤਰੀਕੇ ਨਾਲ ਬਣੇ ਆ। ਹੁਣ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਸਾਰੇ ਦੇ ਸਾਰੇ ਉਹ ਆ ਜਿਹੜੇ ਉਹ ਬਹਾਲ ਹੋ ਗਏ ਨੇ। ਜਾਂ ਤਾਂ ਸਰਕਾਰ ਦਾ ਪਹਿਲਾ ਫੈਸਲਾ ਗਲਤ ਸੀ ਜਾਂ ਹੁਣ ਵਾਲਾ ਫੈਸਲਾ ਗਲਤ ਹੈ, ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੋ ਰਿਹਾ। ਹੋ ਸਕਦਾ ਇਹ ਤੇ ਦੂਜੀਆਂ ਧਿਰਾਂ ਵੀ ਨਾ ਬੋਲਣ, ਕਿਉਂਕਿ ਉਹਨਾਂ ਨੂੰ ਵੀ ਐਂ ਲੱਗਦਾ ਕਿ ਜੇ ਉਹਨਾਂ ਦੇ ਵੇਲੇ ਬਣੇ ਸੀ ਤੇ ਜੇ ਹੁਣ ਕੱਟੇ ਜਾਂਦੇ ਤਾਂ ਤਾਂ ਸਮੱਸਿਆ ਸੀ। ਅਗਲਿਆਂ ਨੇ ਕਹਿਣਾ ਜੀ ਅਸੀਂ ਤਾਂ ਤੁਹਾਡੇ ਬੰਦੇ ਸੀ, ਹੁਣੇ ਕੱਟੇ ਗਏ, ਤੁਸੀਂ ਬੋਲਦੇ ਕਿਉਂ? ਉਹ ਉਹ ਰੌਲਾ ਹੈ। ਦਸ ਲੱਖ ਸਤੱਤਰ ਹਜ਼ਾਰ ਲਾਭਪਾਤਰੀ ਮੁਫਤ ਦੇ ਰਾਸ਼ਨ ਤੋਂ ਉਦੋਂ ਵਾਂਝੇ ਹੋ ਗਏ ਸੀ, ਤੇ ਹੁਣ ਉਹਨਾਂ ਨੂੰ ਵੀ ਰਾਸ਼ਨ ਮਿਲੂਗਾ। ਪੰਜਾਬ ਕੈਬਨਿਟ ਦਾ ਜਿਹੜਾ ਕੱਲ੍ਹ ਫੈਸਲਾ ਆਇਆ ਉਹਦੇ 'ਚ ਚਾਲੀ ਲੱਖ ਅਠਾਹਠ ਹਜ਼ਾਰ ਸਮਾਰਟ ਰਾਸ਼ਨ ਕਾਰਡ ਪੰਜਾਬ ਦੇ ਵਿੱਚ ਸੀਗੇ, ਇਹ ਵੇਰਵੇ ਮਿਲੇ ਸੀ। ਇਹਦੇ ਮੁਤਾਬਕ ਇੱਕ ਕਰੋੜ ਸਤਵੰਜਾ ਲੱਖ ਜਿਹੜੇ ਲੋਕ ਹੈ ਲਾਭਪਾਤਰੀ ਸੀ, ਉਹਨਾਂ ਨੂੰ ਮੁਫਤ ਦਾ ਰਾਸ਼ਨ ਮਿਲਦਾ ਸੀ। ਦੋ ਕਰੋੜ ਪਝੱਤਰ ਲੱਖ ਤਿੰਨ ਸੌ ਚੁਹੱਤਰ ਨਹੀਂ ਦੋ ਕਰੋੜ ਦੋ ਲੱਖ ਪਝੱਤਰ ਹਜ਼ਾਰ ਤਿੰਨ ਸੌ ਚੁਹੱਤਰ ਰਾਸ਼ਨ ਕਾਰਡ ਆ ਜਿਹੜੇ ਉਹ ਰੱਦ ਕੀਤੇ ਗਏ। ਤਾਂ ਉਹਨਾਂ ਦੇ ਵਿੱਚੋਂ ਦਸ ਲੱਖ ਸਤੱਤਰ ਹਜ਼ਾਰ ਅੱਠ ਸੌ ਤਰਤਾਲੀ ਲਾਭਪਾਤਰੀ ਆ ਜਿਹੜੇ ਉਹਨਾਂ ਦਾ ਰਾਸ਼ਨ ਬੰਦ ਹੋ ਗਿਆ ਸੀ। ਤਾਂ ਫਿਰ ਜਿਹੜੇ ਹੁਣ ਸਰਕਾਰ ਦਾ ਫੈਸਲਾ ਆ ਗਿਆ, ਇਹਦੇ ਮੁਤਾਬਕ ਇੱਕ ਪੁਆਇੰਟ ਸਤਵੰਜਾ ਕਰੋੜ ਲੋਕ, ਭਾਵ ਇੱਕ ਕਰੋੜ ਸਤਵੰਜਾ ਲੱਖ ਲਾਭਪਾਤਰੀ ਆ ਜਿਹੜੇ ਉਹਨਾਂ ਨੂੰ ਮੁਫਤ ਦਾ ਰਾਸ਼ਨ ਮਿਲਣਾ। ਤੇ ਦੂਜੇ ਪਾਸੇ ਪੰਜਾਬ ਦੀ ਜਿਹੜੀ ਮੌਜੂਦਾ ਆਬਾਦੀ ਹੈ, ਜੇ ਉਹਨੂੰ ਦੇਖਣਾ ਹੋਵੇ ਤਾਂ ਉਹ ਤਿੰਨ ਕਰੋੜ ਸਤਾਰਾਂ ਲੱਖ ਹੈ। ਤੇ ਇਹਦਾ ਮਤਲਬ ਹੈ ਕਿ ਹਰੇਕ ਦੂਜਾ ਬੰਦਾ ਹੈ ਜਿਹੜਾ ਉਹ ਮੁਫਤ ਦਾ ਰਾਸ਼ਨ ਸਰਕਾਰ ਤੋਂ ਲੈ ਰਿਹਾ, ਪਰ ਇਸ ਦੂਜੇ ਬੰਦੇ ਦੇ ਵਿੱਚੋਂ ਪੰਜ ਛੇ ਮੈਂਬਰ ਸਾਡੇ ਪਰਿਵਾਰ ਦੇ ਆ, ਦੋ ਤਿੰਨ ਤੁਸੀਂ ਹੋ ਤੇ ਹੋਰ ਕਿੰਨੇ ਆ, ਆਪਾਂ ਨਹੀਂ ਆਉਂਦੇ। ਉਹ ਸਿਆਸੀ ਪਹੁੰਚ ਵਾਲੇ ਲੋਕ ਹੀ ਆ ਇਹਦੇ ਵਿੱਚ ਵੀ, ਕਿਉਂਕਿ ਉਹ ਉਹਨਾਂ ਨੂੰ ਐ ਹੁੰਦਾ ਕਿ ਅਸੀਂ ਜਿਵੇਂ ਮਰਜ਼ੀ ਹੋ ਜੇ ਲੈ ਲਈਏ। ਸਾਢੇ ਬਾਰਾਂ ਲੱਖ ਕਿਸਾਨਾਂ ਦਾ ਅੰਕੜਾ ਉਦੋਂ ਮੰਡੀ ਬੋਰਡ ਨੇ ਪੇਸ਼ ਕੀਤਾ ਸੀ, ਜਿਹਦੇ 'ਚ ਇਹ ਗੱਲ ਆਖੀ ਸੀ ਕਿ ਸੱਠ ਹਜ਼ਾਰ ਤੋਂ ਵੱਧ ਇਹਨਾਂ ਦੀ ਆਮਦਨ ਹੈ, ਇਹਨਾਂ ਨੇ ਜਿੰਸ ਵੇਚੀ ਸੀ। ਇਸ ਮੁਤਾਬਕ ਉਹਨਾਂ ਨੂੰ ਜਿਹਨੇ ਰਾਸ਼ਨ ਕਾਰਡ ਲਿਆਗਾ ਉਹਦੀ ਆਮਦਨ ਸੱਠ ਹਜ਼ਾਰ ਤੱਕ ਹੋਣੀ ਚਾਹੀਦੀ ਹੈ, ਤਾਂ ਉਹਨਾਂ ਨੂੰ ਇਹ ਜੇ ਘੱਟ ਹੈ ਸੱਠ ਹਜ਼ਾਰ ਤੋਂ ਤਾਂ ਇਹ ਫਾਇਦਾ ਮਿਲਣਾ। ਤੇ ਹੁਣ ਉਹ ਗੱਲ ਉਲਟ ਹੋ ਗਈ ਕਿ ਉਹ ਸਭ ਕੁਛ ਹੈ ਜਿਹੜਾ ਉਹਦੇ 'ਚ ਸੋਧ ਕਰਨੀ ਪੈ ਗਈ ਸਰਕਾਰ ਨੂੰ, ਤਾਂ ਉਦੋਂ ਰੋਕ ਦਿੱਤਾ ਗਿਆ ਸੀ। ਸੱਤ ਲੱਖ ਕਿਸਾਨਾਂ ਨੇ ਦੋ ਲੱਖ ਤੋਂ ਵੱਧ ਦੀ ਜਿੰਸ ਵੇਚੀ ਸੀ ਉਦੋਂ, ਉਹਨਾਂ ਦਾ ਉਹ ਰੁਕ ਗਿਆ ਸੀ। ਇਕਿਆਸੀ ਹਜ਼ਾਰ ਛੇ ਸੌ ਛਿਆਲੀ ਰਸੂਖਵਾਨ ਲੋਕ ਸੀ ਉਸ ਅੰਕੜੇ ਦੇ ਮੁਤਾਬਕ।
ਕਿ ਜਿਨ੍ਹਾਂ ਨੇ ਪੰਜ ਲੱਖ ਤੋਂ ਵੱਧ ਦੀ ਫਸਲ ਵੇਚੀ ਸੀ, ਪਰ ਫਾਇਦਾ ਉਹ ਇਹ ਲੈ ਰਹੇ ਸੀ। ਇਸੇ ਤਰੀਕੇ ਦੇ ਨਾਲ ਹੋਰ ਵੀ ਅੰਕੜੇ ਆ ਜਿਹੜੇ ਉਹ ਸਮੇਂ-ਸਮੇਂ ਤੇ ਸਾਂਝੇ ਹੁੰਦੇ ਰਹੇ ਸੀ। ਹੁਣ ਇਹ ਸਾਰਾ ਕੁਝ ਜਿਹੜਾ ਕਿ ਪੌਣੇ ਤਿੰਨ ਲੱਖ ਰਾਸ਼ਨ ਕਾਰਡ ਹੋਲਡਰ ਹੈ ਜਿਹੜੇ, ਇਹਨਾਂ ਦਾ ਭਾਰ ਹੁਣ ਪੰਜਾਬ ਸਰਕਾਰ ਨੂੰ ਚੱਕਣਾ ਪਊਗਾ। ਕਾਰਨ ਇਹ ਹੈ ਕਿ ਕੇਂਦਰ ਸਰਕਾਰ ਨੇ ਪਹਿਲਾਂ ਗਿਆਰਾਂ ਪਰਸੈਂਟ ਕੋਟੇ ਦੇ ਵਿੱਚ ਕੱਟ ਲਾਤਾ ਸੀ, ਤਾਂ ਰਾਸ਼ਨ ਕਾਰਡ ਜਿਹੜੇ ਕੱਟੇ ਗਏ ਉਦੋਂ ਜਿਹੜਾ ਅਨਾਜ ਕੇਂਦਰ ਦੇ ਵੱਲੋਂ ਆਉਂਦਾ ਸੀ ਉਹਦੇ 'ਚ ਜੇ ਕਟੌਤੀ ਹੋ ਗਈ ਤਾਂ ਉਹਦੇ ਮੁਤਾਬਕ ਤਾਂ ਇਹੀ ਸੀ ਕਿ ਇੱਕ ਕਰੋੜ ਇਕਤਾਲੀ ਲੱਖ ਲਾਭਪਾਤਰੀ ਆ ਜਿਹੜੇ, ਉਹਨਾਂ ਨੂੰ ਮੁਫਤ ਅਨਾਜ ਕੇਂਦਰ ਸਰਕਾਰ ਦਿੰਦੀ ਸੀ ਜਿਹੜੀ ਪੰਜਾਬ ਦੇ ਵਿੱਚ ਆਉਂਦਾ ਸੀ। ਤੇ ਹੁਣ ਆਹ ਜਿਹੜੇ ਸੋਲਾਂ ਲੱਖ ਉਤਲੇ ਹੋ ਗਏ, ਇਹਨੂੰ ਅਨਾਜ ਕਹਿੰਦੇ ਪੰਜਾਬ ਸਰਕਾਰ ਦੇਊਗੀ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਚੁਣੌਤੀਆਂ ਵਧਣਗੀਆਂ ਤੇ ਹੋ ਸਕਦਾ ਇਹ ਐਲਾਨ ਸਿਰਫ ਐਲਾਨ ਹੀ ਰਹਿ ਜਾਣ, ਤੇ ਜਾਂ ਫਿਰ ਇਹ ਆ ਕਿ ਅਸੀਂ ਰਹਿ ਗਏ ਭਾਅ ਪੁੱਛਦੇ, ਮੌਜਾਂ ਲੁੱਟ ਗਏ ਮੁਰੱਬਿਆਂ ਵਾਲੇ, ਜਿਹਦੀ ਪਹੁੰਚ ਉਹ ਰਾਸ਼ਨ ਲੈ ਜਾਇਆ ਕਰੂ, ਬਾਕੀ ਖੜੇ ਰਿਹਾ ਕਰਨਗੇ ਮੇਰੇ ਵਰਗੇ ਪੀਪਾ ਚੱਕੀ।
ਸਿੱਧੂ ਸਾਹਿਬ, ਫਿਰੌਤੀਆਂ ਤੇ ਧਮਕੀਆਂ ਦੀ ਕੋਈ ਗੱਲ ਨਵੀਂ ਨਹੀਂ, ਇਹ ਹਰੇਕ ਇਹ ਕਹਿ ਲਓ ਵੀ ਦੂਜੇ ਤੀਜੇ ਦਿਨ ਆਉਂਦੀਆਂ ਰਹਿੰਦੀਆਂ ਨੇ, ਕਿਸੇ ਨੂੰ ਜਾਨੋਂ ਮਾਰਨ ਦੀ ਧਮਕੀ, ਕਿਸੇ ਤੋਂ ਫਿਰੌਤੀ ਮੰਗਣ ਦੀ ਗੱਲ। ਤੇ ਇੱਥੋਂ ਤੱਕ ਕਿ ਰਾਮ ਮੰਦਿਰ ਅਯੋਧਿਆ 'ਚ ਅਜੇ ਉਹਦਾ ਉਦਘਾਟਨ ਹੋਇਆ ਨਹੀਂ ਸੀ, ਉੱਥੇ ਜਿਹੜਾ ਪ੍ਰਾਣ ਪ੍ਰਤਿਸ਼ਠਾ ਸਮਾਗਮ ਸੀ ਉਹ ਹੋਇਆ ਨਹੀਂ ਸੀ, ਉਹ ਤੋਂ ਪਹਿਲਾਂ ਰਾਮ ਮੰਦਿਰ ਨੂੰ ਉਡਾਉਣ ਦੀ ਵੀ ਧਮਕੀ ਆ ਗਈ ਸੀ। ਤੇ ਹੁਣ ਇਸੇ ਤਰ੍ਹਾਂ ਦੁਰਗਿਆਣਾ ਮੰਦਿਰ ਨੂੰ ਵੀ ਉਡਾਉਣ ਦੀ ਧਮਕੀ ਆਈ ਹੈ ਜੀ।
ਜਿਹੜੀ ਇਹ ਧਮਕੀ ਹੈ ਨਾ ਜੀ, ਪਹਿਲਾਂ ਦੁਰਗਿਆਣਾ ਮੰਦਿਰ ਦੀ, ਆਪਾਂ ਤਾਂ ਵੈਸੇ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ ਵੀ ਕਿਸੇ ਵੀ ਧਰਮ ਨੂੰ ਤੁਸੀਂ ਮੰਨੋ, ਪਰ ਕਿਸੇ ਹੋਰ ਧਰਮ ਦੇ ਉੱਤੇ ਜੇ ਤੁਸੀਂ ਉਂਗਲ ਉਠਾਓਗੇ ਤਾਂ ਉਹ ਗਲਤ ਗੱਲ ਆ। ਤੁਹਾਡੀ ਆਸਥਾ ਦੇ ਮੁਤਾਬਕ ਤੁਹਾਡਾ ਧਰਮ ਸਹੀ ਹੋ ਸਕਦਾ, ਤੁਹਾਡਾ ਦੂਸਰੇ ਧਰਮ 'ਚ ਵਿਸ਼ਵਾਸ ਨਾ ਹੋਵੇ, ਪਰ ਤੁਸੀਂ ਇਹ ਤਾਂ ਨਹੀਂ ਨਾ ਕਰਨਾ। ਸਾਡਾ ਧਰਮ ਤਾਂ ਘੱਟੋ ਘੱਟ ਸਿਖਾਉਂਦਾ ਨਹੀਂ, ਵੈਸੇ ਕੋਈ ਵੀ ਧਰਮ ਨਹੀਂ ਸਿਖਾਉਂਦਾ ਇਹ। ਪਹਿਲਾਂ ਇਹ ਸੀ ਕਿ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਧਮਕੀ ਦਿੱਤੇ ਜਾਣ ਦੀ ਖਬਰ ਸੀ, ਜਿਹਦਾ ਕਰਕੇ ਐਫ ਆਈ ਆਰ ਹੈ ਉਹ ਅੰਮ੍ਰਿਤਸਰ ਦੇ ਵਿੱਚ ਦਰਜ ਹੋਈ। ਉੱਥੇ ਆਖਿਆ ਗਿਆ ਸੀ ਕਿ ਜੀ ਦੁਰਗਿਆਣਾ ਮੰਦਿਰ ਜਿਹੜਾ ਪ੍ਰਸਿੱਧ ਮੰਦਿਰ ਹੈ ਅੰਮ੍ਰਿਤਸਰ ਦੇ ਵਿੱਚ, ਕਿ ਉਹਦੀਆਂ ਚਾਬੀਆਂ ਦਰਬਾਰ ਸਾਹਿਬ ਸੌਂਪ ਦਿਓ। ਇਹ ਤਾਂ ਹੋਣਾ ਵੀ ਨਹੀਂ ਤੇ ਹੋ ਵੀ ਨਹੀਂ ਸਕਦਾ, ਹੋਣਾ ਚਾਹੀਦਾ ਵੀ ਨਹੀਂ ਵੈਸੇ, ਕਿਉਂਕਿ ਜੇ ਸਿੱਖ ਧਰਮ ਦਾ ਫਲਸਫਾ ਦੇਖੀਏ ਅਸੀਂ, ਸਾਡੇ ਤਾਂ ਜਦੋਂ ਵੀ ਕੌਮ ਦੇ ਕੋਲੇ ਕਿਸੇ ਵੀ ਵੱਡੇ ਆਗੂ ਦੇ ਹੱਥ ਦੇ ਵਿੱਚ ਸਮਰੱਥਾ ਆਈ, ਚਾਹੇ ਗੁਰੂ ਹਰਗੋਬਿੰਦ ਸਾਹਿਬ ਹੋਣ, ਉਹਨਾਂ ਨੇ ਵੀ ਮੁਸਲਮ ਭਾਈਚਾਰੇ ਦੇ ਵਾਸਤੇ ਮਸੀਤਾਂ ਬਣਾਈਆਂ, ਮੰਦਿਰ ਵੀ ਤਾਮੀਰ ਕਰਾਏ ਹੋਣਗੇ ਸ਼ਾਇਦ। ਤੇ ਇਸੇ ਤਰੀਕੇ ਨਾਲ ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ ਜਦੋਂ ਰਾਜ ਰਿਹਾ, ਉਹਨਾਂ ਨੇ ਵੀ ਬੜਾ ਕੁਝ ਕੀਤਾ ਸੀਗਾ। ਪਰ ਇਹ ਕਿੱਧਰ ਨੂੰ ਜਾ ਰਹੀਆਂ ਗੱਲਾਂ, ਇਹ ਸਵਾਲ ਆ। ਇਹੀ ਸਵਾਲ ਦੇ ਉੱਤੇ ਹੁਣ ਜਿਹੜੀ ਅਗਲੀ ਚਰਚਾ ਚੱਲ ਪਈ ਕਿ ਇੱਕ ਤਾਂ ਧਮਕੀ ਪਹਿਲਾਂ ਆਈ ਸੀ, ਹੁਣ ਇੱਕ ਹੋਰ ਨਵੀਂ ਧਮਕੀ ਆ ਗਈ ਹੈ। ਲక్ష్ਮੀਕਾਂਤਾ ਚਾਵਲਾ ਇਸ ਦੁਰਗਿਆਣਾ ਮੰਦਿਰ ਟਰਸਟ ਦੇ ਆਗੂ ਨੇ, ਉਹਨਾਂ ਦੇ ਵੱਲੋਂ ਵੀ ਇਹ ਗੱਲ ਸਾਹਮਣੇ ਆਈ ਹੈ ਤੇ ਸ਼ਿਕਾਇਤ ਵੀ ਕੀਤੀ ਗਈ ਹੈ। ਹੁਣ ਮੀਡੀਆ ਨੇ ਚੱਕ ਕੇ ਫਿਰ ਉਹੀ ਲਿਖਤਾ ਕਿ ਅਣਪਛਾਤੇ ਵਿਅਕਤੀ ਨੇ ਧਮਕੀ ਦਿੱਤੀ ਹੈ ਤੇ ਖਾਲਿਸਤਾਨੀ ਕੱਟੜਪੰਥੀ ਹੈ ਉਹ ਜਾਂ ਸਮਰਥਕ ਹੈ। ਫੋਨ ਤੇ ਫੋਟੋ ਤਾਂ ਆਉਂਦੀ ਨਹੀਂ ਕਿ ਖਾਲਿਸਤਾਨ ਦਾ ਹਮਾਇਤੀ ਹੈ, ਪਰ ਬਦਨਾਮ ਤਾਂ ਸਿੱਖ ਕਮਿਊਨਿਟੀ ਹੋ ਰਹੀ ਹੈ।
ਸ਼ੱਕ ਦੀ ਨਜ਼ਰ ਨਾਲ ਤਾਂ ਉੱਥੇ ਦੇਖਿਆ ਜਾਊ। ਨਾਲੇ ਤੁਸੀਂ ਇੱਕ ਗੱਲ ਹੋਰ ਦੇਖੋ ਕਿ ਪੰਜਾਬ ਦੇ ਵਿੱਚ ਨਾ ਬਹੁਤਿਆਂ ਥਾਵਾਂ ਦੇ ਉੱਤੇ, ਹੋ ਸਕਦਾ ਹੋਰਾਂ ਥਾਵਾਂ ਤੇ ਵੀ ਹੋਵੇ, ਆਪਣੇ ਸਾਰੇ ਧਰਮਾਂ ਦੇ ਲੋਕ ਇੱਕ ਦੂਜੇ ਦਾ ਸਤਿਕਾਰ ਵੀ ਕਰਦੇ ਆ ਤੇ ਉਹ ਗਾਹੇ ਬਗਾਹੇ ਹੋਰਾਂ ਧਰਮਾਂ ਦੇ ਸਥਾਨਾਂ ਦੇ ਉੱਤੇ ਜਾ ਵੀ ਆਉਂਦੇ ਆ। ਤੇ ਫਿਰ ਤਾਂ ਜੇ ਕੋਈ ਉੱਧਰ ਜਾਊਗਾ ਤਾਂ ਉਹ ਵੀ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਊ। ਸੋ ਇਹ ਹੋਰ ਹੀ ਤਰ੍ਹਾਂ ਦੀਆਂ ਗੱਲਾਂ ਚੱਲ ਪਈਆਂ। ਹੋ ਸਕਦਾ ਕਿਸੇ ਸ਼ਰਾਰਤੀ ਅਨਸਰ ਦੀ ਵੀ ਇਹ ਘਟਨਾ ਹੋਵੇ, ਪਰ ਇਹਦੇ ਨਾਲ ਪੰਜਾਬ ਦਾ ਫਾਇਦਾ ਕੋਈ ਨਹੀਂ, ਨੁਕਸਾਨ ਹੀ ਨੁਕਸਾਨ ਹੈ ਜੀ। ਇੱਕ ਚੀਜ਼ ਹੋਰ ਨਾਲ ਅੱਜ ਆਪਾਂ ਗੱਲ ਕਰ ਲਈਏ ਰਾਓ ਸਾਹਿਬ, ਅਯੁੱਧਿਆ ਦੇ ਵਿੱਚ ਜਦੋਂ ਇਹ ਪ੍ਰਾਣ ਪ੍ਰਤਿਸ਼ਠਾ ਸਮਾਗਮ ਹੋਇਆ ਤਾਂ ਬਹੁਤ ਸਾਰੇ ਲੋਕਾਂ ਨੇ ਆਪੋ ਆਪਣੇ ਤਰੀਕੇ ਨਾਲ ਬਿਆਨ ਦਿੱਤੇ। ਮੇਰੇ ਸਾਹਮਣੇ ਤਿੰਨ ਘਟਨਾਵਾਂ ਨੇ। ਇੱਕ ਲੁਧਿਆਣੇ ਦਾ ਕੋਈ ਐਕਟਿਵਿਸਟ ਹੈ, ਕਾਰੋਬਾਰੀ ਵੀ ਹੈ ਉਹ, ਉਹਨਾਂ ਨੇ ਭਗਵਾਨ ਰਾਮ ਦੇ ਬਾਰੇ ਕੋਈ ਟਿੱਪਣੀ ਕੀਤੀ, ਬਾਅਦ ਦੇ ਵਿੱਚ ਜਦੋਂ ਰੌਲਾ ਰੱਪਾ ਜਾਂ ਆਲੋਚਨਾ ਸ਼ੁਰੂ ਹੋ ਗਈ ਉਹ ਡਿਲੀਟ ਕਰਤੀ, ਮਾਮਲਾ ਦਰਜ ਹੋ ਗਿਆ। ਇਕਬਾਲ ਧਨੌਲਾ ਨਾਂ ਦੇ ਵਿਅਕਤੀ ਹੈ ਜਿਹੜੇ, ਉਹ ਵੀ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਰਹਿੰਦੇ ਨੇ, ਉਹਨਾਂ ਨੇ ਕੋਈ ਭਗਵਾਨ ਰਾਮ ਦੇ ਬਾਰੇ ਕਿਹਾ ਤੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਉਹ ਇਤਰਾਜ਼ਯੋਗ ਲੱਗਿਆ, ਉਹਦੇ ਖਿਲਾਫ ਵੀ ਕਾਰਵਾਈ ਵੀ ਹੋ ਗਈ, ਗ੍ਰਿਫਤਾਰੀ ਵੀ ਹੋ ਗਈ। ਬੜੇ ਛੇਤੀ ਐਕਸ਼ਨ ਹੋ ਰਿਹਾ, ਪਹਿਲੀ ਗੱਲ ਤਾਂ ਇਹ ਦੇਖਣ ਵਾਲੀ ਹੈ। ਤੇ ਉੱਥੇ ਦੱਸਿਆ ਜਾਂਦਾ ਕਿ ਦੁਕਾਨਦਾਰਾਂ ਨੇ ਆਪਦੀਆਂ ਦੁਕਾਨਾਂ ਵੀ ਬੰਦ ਕੀਤੀਆਂ ਸੀ ਕੁਝ ਸਮੇਂ ਵਾਸਤੇ ਕਿ ਸਾਡੇ ਧਰਮ ਦੇ ਪ੍ਰਤੀ ਇਹ ਵਿਅਕਤੀ ਇਹ ਬੋਲਦਾ। ਹਜੇ ਮੈਂ ਉਹ ਟਿੱਪਣੀ ਨਹੀਂ ਪੜ੍ਹੀ ਕਿ ਉਹਨਾਂ ਨੇ ਕੀ ਬੋਲਿਆ ਸੀ। ਕਈ ਵਾਰੀ ਇਹ ਹੈ ਕਿ ਖਾਮਖਾਹ ਦਾ ਵੀ ਮਤਲਬ ਕੱਢ ਕੇ ਕਿਸੇ ਨੂੰ ਫਸਾ ਲਿਆ ਜਾਂਦਾ। ਦੋ ਸੌ ਪਚਾਨਵੇਂ ਲਾਉਣ ਲੱਗੇ ਜਿਹੜੇ ਪੁਲਿਸ ਦੇ ਅਧਿਕਾਰੀ ਆ ਉਹ ਵੀ ਅੰਡਰ ਪ੍ਰੈਸ਼ਰ ਆਏ ਹੁੰਦੇ ਆ, ਗਾਹਾਂ ਤੋਂ ਫੋਨ ਆਏ ਹੁੰਦੇ ਆ, ਅੱਗੇ ਵੋਟਾਂ ਨੇੜੇ ਆ ਰਹੀਆਂ, ਤਾਂ ਕਰਕੇ ਰੌਲੇ ਰੱਪੇ ਨੂੰ ਦੇਖਦੇ ਹੋਏ ਲਾ ਦਿੰਦੇ ਆ। ਤੇ ਕਈ ਵਾਰੀ ਜਿੱਥੇ ਜ਼ਰੂਰਤ ਹੁੰਦੀ ਉੱਥੇ ਲਾਉਂਦੇ ਵੀ ਨਹੀਂ। ਇਸੇ ਤਰੀਕੇ ਦੇ ਨਾਲ ਇੱਕ ਹੋਰ ਵੀਡੀਓ ਹੈ ਜਿਹਦੇ ਬਾਰੇ ਕਿਹਾ ਜਾਂਦਾ ਕਿ ਰਾਮਾ ਮੰਡੀ ਦੀ ਕੋਈ ਸੈਲੂਨ ਚਲਾਉਣ ਵਾਲੀ ਬੀਬੀ ਹੈ, ਉਹਦੀ ਹੈ। ਹਾਲਾਂਕਿ ਉਸ ਵੀਡੀਓ ਦੇ ਵਿੱਚ ਜਿਹੜਾ ਅਗਲਾ ਕਲਿੱਪ ਉਹਦਾ ਬੀਬੀ ਦਾ ਆਇਆ, ਉਹ ਕਹਿੰਦੀ ਹੈ ਕਿ ਰਾਮਾ ਮੰਡੀ ਦੇ ਕਿਸੇ ਵਿਅਕਤੀ ਨੇ ਜਿਹੜਾ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਹੈ, ਉਹਨੇ ਮੇਰੀ ਵੀਡੀਓ ਦੇ ਵਿੱਚ ਕੱਟ ਕੇ ਕ੍ਰੋਸ ਲਾਤਾ ਜਾਂ ਕੁਝ ਹੋਰ ਰਾਮ ਦਾ ਝੰਡਾ ਲਾਤਾ ਜਾਂ ਕ੍ਰੋਸ ਦੀ ਥਾਂ ਤੇ, ਇਹੋ ਜਿਹੀ ਕੋਈ ਗੱਲ ਹੈ। ਮਤਲਬ ਉਹ ਕਹਿੰਦੀ ਹੈ ਕਿ ਮੇਰੀ ਵੀਡੀਓ ਹੈ ਜਿਹੜੀ ਇਹਦੇ 'ਚ ਕਿਤੇ ਨਾ ਕਿਤੇ ਕੋਈ ਹੇਰਾ ਫੇਰੀ ਕਰਕੇ ਬਣਾਈ ਹੈ। ਇਹ ਵੀ ਹੋ ਜਾਂਦਾ ਕਿ ਪਹਿਲਾਂ ਤਾਂ ਬੰਦਾ ਤੈਸ਼ ਦੇ ਵਿੱਚ ਆ ਕੇ ਕੋਈ ਗੱਲ ਬੋਲ ਜਾਂਦਾ, ਜਦੋਂ ਪਤਾ ਲੱਗਦਾ ਕਿ ਗੱਲ ਪੈ ਗਈ ਉਲਟ, ਤੇ ਫਿਰ ਉਹੀ ਹੁੰਦਾ ਜਿਵੇਂ ਸਿਆਸੀ ਲੋਕ ਕਹਿੰਦੇ ਕਿ ਮੇਰੇ ਮੂੰਹ 'ਚ ਸ਼ਬਦ ਪਾਏ, ਉਹੋ ਜਿਹੀਆਂ ਗੱਲਾਂ ਵੀ ਚਰਚਾ ਦੇ ਵਿੱਚ ਨੇ। ਤੇ ਉਹ ਬੀਬੀ ਦੇ ਖਿਲਾਫ ਵੀ ਮਾਮਲਾ ਦਰਜ ਹੋ ਗਿਆ ਤੇ ਉਹਨੇ ਮਾਫੀ ਵੀ ਮੰਗ ਲਈ ਹੈ। ਮੇਰਾ ਕਹਿਣ ਦਾ ਮਤਲਬ ਇਹ ਤਿੰਨੇ ਗੱਲਾਂ ਸੁਣਾਉਣ ਦਾ ਇਹ ਹੈ ਕਿ ਬਹੁਤੇ ਵਾਰੀ ਕੁਝ ਲੋਕ ਨਾਨ ਸੀਰੀਅਸ ਹੋ ਕੇ ਤੇ ਕੁਝ ਲੋਕ ਅੰਦਰੋਂ ਹੀ ਖਾਰ ਖਾਂਦੇ ਹੋਏ ਕਿਸੇ ਨਾ ਕਿਸੇ ਗੱਲ ਤੋਂ ਇਹੋ ਜਿਹੀ ਪੋਸਟ ਪਾ ਦਿੰਦੇ ਆ। ਗੁਰੇਜ਼ ਕਰੋ, ਕਿਉਂਕਿ ਜੇ ਤੁਸੀਂ ਕਿਸੇ ਦੇ ਧਰਮ ਦੇ ਉੱਤੇ ਟੀਕਾ ਟਿੱਪਣੀ ਕਰੋਗੇ, ਪਹਿਲੀ ਗੱਲ ਤਾਂ ਇਹ ਹੈ ਕਿ ਜੇ ਅਗਲਿਆਂ ਨੇ ਤੁਹਾਡੇ ਤੇ ਕਰਤੀ ਫਿਰ ਤੁਹਾਨੂੰ ਔਖ ਮਹਿਸੂਸ ਹੋਣੀ ਹੈ। ਦੂਜੀ ਗੱਲ ਕਿ ਜੇ ਤੁਹਾਡੇ ਖਿਲਾਫ ਮਾਮਲਾ ਦਰਜ ਹੋ ਗਿਆ ਤੇ ਫਿਰ ਜਿਹੜੇ ਥੱਲੇ ਲਾਈਕ ਸ਼ੇਅਰ ਵਾਲੇ ਹੁੰਦੇ ਸਾਰੇ ਨਹੀਂ ਕੱਢਦੇ ਹੁੰਦੇ, ਉਹ ਵਿਰਲੇ ਬੰਦੇ ਹੁੰਦੇ ਆ ਜਿਹੜੇ ਤੁਹਾਡੇ ਨਾਲ ਖੜ ਜਾਣਗੇ। ਤਾਂ ਕਰਕੇ ਇਹ ਧਰਮ ਦੇ ਮਾਮਲੇ ਦੇ ਵਿੱਚ ਜਿੰਨਾ ਬਚਣਾ ਚਾਹੀਦਾ ਬਚ ਹੀ ਜਾਣਾ ਚਾਹੀਦਾ, ਖਾਸ ਕਰਕੇ ਕਿਸੇ ਹੋਰ ਦੇ ਧਰਮ ਦੇ ਉੱਤੇ ਟੀਕਾ ਟਿੱਪਣੀ ਕਰਨ ਤੋਂ।
ਸਿੱਧੂ ਸਾਹਿਬ, ਆਪਾਂ ਤਾਂ ਚਲੋ ਕੋਈ ਬਹੁਤੀ ਧਾਰਮਿਕਤਾ ਹੈ ਨਹੀਂ, ਪਰ ਮੈਨੂੰ ਤਾਂ ਇਹ ਲੱਗਦਾ ਵੀ ਜਿਹੜਾ ਬੰਦਾ ਅਸਲੀ ਧਰਮ, ਆਪਣੇ ਧਰਮ ਨੂੰ ਅਸਲੀ ਮੰਨਦਾ ਹੈ, ਉਹ ਦੂਜੇ ਦੇ ਧਰਮ ਤੇ ਉਹ ਉਂਗਲ ਨਹੀਂ ਚੱਕ ਸਕਦਾ ਜੇ ਉਹ ਅਸਲੀ ਧਾਰਮਿਕ ਹੈ। ਜਿਹਨੇ ਅੰਦਰੋਂ ਖਾਰ ਹੀ ਖਾਣੀ ਹੈ, ਨਫ਼ਰਤ ਹੀ ਕਰਨੀ ਹੈ, ਉਹਦਾ ਤਾਂ ਕੰਮ ਹੀ ਇਹ ਹੁੰਦਾ ਵੀ ਅਸੀਂ ਇਹ ਕਹਿ ਲਓ ਵੀ ਸਰਵ ਸ਼੍ਰੇਸ਼ਠ ਹਾਂ, ਦੂਜੇ ਤਾਂ ਐਵੇਂ ਤੁਰੇ ਫਿਰਦੇ ਨੇ। ਬਾਕੀ ਆਪੋ ਆਪਣੀ ਅਕਲ ਹੁੰਦੀ ਸਭ ਦੀ ਜੀ। ਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਾਂਗਰਸ ਬੜੀ ਤੇਜ਼ੀ ਦਿਖਾ ਰਹੀ ਹੈ ਜੀ। ਪਹਿਲਾਂ ਚੋਣ ਜਿਹੜੀ ਕਮੇਟੀ ਸੀ ਉਹਦਾ ਵੀ ਐਲਾਨ ਹੋ ਗਿਆ ਤੇ ਅੱਜ ਮੀਟਿੰਗ ਵੀ ਕੀਤੀ ਹੈ। ਇੱਕ ਜਗ੍ਹਾ ਤਾਂ ਮੈਨੂੰ ਲੱਗਦਾ ਹੱਥੋਂ ਪਾਈ ਵੀ ਹੋਏ ਨੇ ਆਪਸ 'ਚ ਹੀ ਇਹ।
ਉਹ ਤਾਂ ਬਹੁਤਿਆਂ ਥਾਵਾਂ ਤੇ ਹੋ ਜਾਇਆ ਕਰਨਗੇ ਸਿਆਸੀ ਲੋਕ। ਅਸਲ ਦੇ ਵਿੱਚ ਰਾਓ ਸਾਹਿਬ, ਦੂਜੀ ਗੱਲ ਹੈ ਜਿਹੜੀ ਉਹ ਜ਼ਿਆਦਾ ਧਿਆਨ ਮੰਗਦੀ ਹੈ ਕਿ ਹੱਥੋਂ ਪਾਈ ਨੂੰ ਜੇ ਆਪਾਂ ਛੱਡ ਵੀ ਦਈਏ ਕਿ ਕਾਂਗਰਸ ਹੈ ਹੁਣ ਪੰਜਾਬ ਦੇ ਵਿੱਚ ਸਰਗਰਮੀ ਤਾਂ ਵਿੱਢ ਰਹੀ ਹੈ, ਪਰ ਜੇ ਇਕੱਠੇ ਹੋ ਕੇ ਵਿੱਢਣ ਚੰਗੀ ਗੱਲ ਹੋਊਗੀ, ਫਿਰ ਸ਼ਾਇਦ ਕੁਛ ਲੈ ਡਿੱਗਣ, ਨਹੀਂ ਡਿੱਗ ਤਾਂ ਪੈਣਗੇ ਪਰ ਮੂਧੇ ਮੂੰਹ ਡਿੱਗਣਗੇ ਜਿਵੇਂ ਵੰਡੇ ਹੋਏ ਨੇ। ਜਲੰਧਰ ਦੇ ਵਿੱਚੋਂ ਦਵਿੰਦਰ ਦਵਿੰਦਰ ਯਾਦਵ ਜਿਹੜੇ ਇਹਨਾਂ ਦੇ ਆਗੂ ਨੇ, ਹੁਣ ਪੰਜਾਬ ਦੇ ਇੰਚਾਰਜ ਨੇ, ਉਹ ਆਏ ਸੀ, ਸੂਬਾ ਪ੍ਰਧਾਨ ਵੀ ਉੱਥੇ ਸੀ, ਬਾਕੀ ਆਗੂ ਵੀ ਸੀ। ਉੱਥੇ ਕੁਛ ਕੁ ਨਾਮਾਂ ਦੀ ਚਰਚਾ ਹੋਈ ਹੈ ਜਲੰਧਰ ਵਾਲੀ ਸੀਟ ਦੇ ਉੱਤੇ, ਕਿਉਂਕਿ ਉੱਥੋਂ ਚੌਧਰੀ ਸਾਹਿਬ ਦੀ ਮੌਤ ਹੋ ਗਈ ਸੀ ਹਾਰਟ ਅਟੈਕ ਦੌਰਾਨ। ਉਸ ਤੋਂ ਬਾਅਦ ਉਹ ਜਿਮਣੀ ਚੋਣ ਹੋਈ, ਉਦੋਂ ਵੀ ਉਹਨਾਂ ਦੀ ਪਤਨੀ ਨੂੰ ਉੱਥੋਂ ਸੀਟ ਮਿਲ ਗਈ ਸੀ। ਤੇ ਹੁਣ ਫੇਰ ਚਰਚਾ ਚੱਲੀ ਕਿ ਬੀਬੀ ਜੀ ਨੂੰ ਉੱਥੋਂ ਦੁਬਾਰਾ ਫੇਰ ਸੀਟ ਦਿੱਤੀ ਜਾਵੇ, ਉਹਨਾਂ ਦਾ ਨਾਮ ਸਾਹਮਣੇ ਆਇਆ। ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਨਾਮ ਵੀ ਉੱਥੇ ਵਿਚਾਰਿਆ ਗਿਆ। ਸੋ ਕਾਂਗਰਸ ਆਪਦੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਬਾਰੇ ਲੋਕਲ ਪੱਧਰ ਤੇ ਜਾ ਕੇ ਸਰਵੇਖਣ ਕਰ ਰਹੀ ਹੈ। ਉਹਨਾਂ ਨੇ ਤੁਹਾਡੇ ਸੰਗਰੂਰ ਵਾਲੀ ਸੀਟ ਦਾ ਵੀ ਸਰਵੇਖਣ ਕੀਤਾ, ਉਹਨਾਂ ਨੇ ਪਟਿਆਲੇ ਵੀ ਕੀਤਾ, ਹੋਰਾਂ ਥਾਵਾਂ ਦੇ ਉੱਤੇ ਵੀ ਇਹ ਸਰਗਰਮੀ ਚੱਲੂਗੀ ਸਾਰਿਆਂ ਥਾਵਾਂ ਤੇ ਪੰਜਾਬ, ਕਿਉਂਕਿ ਹੁਣ ਇੱਕ ਗੱਲ ਤਾਂ ਕਲੀਅਰ ਹੋ ਗਈ ਹੈ ਨਾ ਕਿ ਇੰਡੀਆ ਗੱਠਜੋੜ ਦਾ ਹਿੱਸਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨਹੀਂ ਰਹਿਣਗੇ, ਇਹ ਆਪੋ ਆਪਣੇ ਤਰੀਕੇ ਦੇ ਨਾਲ ਇਲੈਕਸ਼ਨ ਲੜਨਗੇ। ਤਾਂ ਕਰਕੇ ਫਿਰ ਦੋਵਾਂ ਪਾਰਟੀਆਂ ਨੇ ਇਹ ਕੁਝ ਕਰਨਾ ਹੀ ਹੈ ਕਿ ਉਹਨਾਂ ਨੇ ਕੈਂਡੀਡੇਟ ਲੱਭਣੇ ਆ। ਪਰ ਇਹ ਜਿਹੜਾ ਵੋਟਾਂ ਵੰਡੀਆਂ ਜਾਣਗੀਆਂ, ਇਹਦਾ ਫਾਇਦਾ ਕਿਹਨੂੰ ਹੋਊਗਾ, ਇਹ ਗੱਲ ਦੇਖਣ ਵਾਲੀ ਹੈ। ਜਾਂ ਇਹ ਹੈ ਕਿ ਜਿਵੇਂ ਹੁਣ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਤੇਰਾਂ ਜ਼ੀਰੋ ਨਾਲ ਜਿੱਤਾਂਗੇ, ਬੜੇ ਕੌਨਫੀਡੈਂਟ ਨੇ ਉਹ। ਕਾਂਗਰਸ ਨੇ ਤਾਂ ਹਜੇ ਕਿਹਾ ਨਹੀਂ ਕਿ ਅਸੀਂ ਕਿੰਨੇ ਨਾਲ ਜਿੱਤਾਂਗੇ। ਹੋ ਸਕਦਾ ਅਕਾਲੀ ਦਲ ਜਾਂ ਹੋਰ ਧਿਰਾਂ ਵੀ ਉਹ ਵੀ ਕਹਿੰਦੇ ਹੋਣਗੇ ਤੇਰਾਂ ਜ਼ੀਰੋ ਨਾਲ ਅਸੀਂ ਜਿੱਤਾਂਗੇ। ਸੋ ਜ਼ੀਰੋ ਕਿਹਦੇ ਹਿੱਸੇ ਆਊਗੀ, ਤੇਰਾਂ ਕਿਹਦੇ ਹਿੱਸੇ ਆਉਣਗੀਆਂ, ਇਹ ਤਾਂ ਦੱਸਣਾ ਟਾਈਮ ਨੇ। ਪਰ ਇਹ ਹੈ ਕਿ ਸਾਰੀਆਂ ਧਿਰਾਂ ਗੀਆਂ ਕਮਜ਼ੋਰ ਕੋਈ ਵੀ ਨਹੀਂ ਹੁੰਦਾ, ਥਾਪੀਆਂ ਸਾਰੇ ਮਾਰ ਰਹੇ ਨੇ, ਸਰਗਰਮੀ ਹਰੇਕ ਨੇ ਵਿੱਢੀ ਹੋਈ ਹੈ।
ਖਹਿਰਾ ਸਾਹਿਬ ਨੂੰ ਕਿਸੇ ਨੇ ਪੁੱਛਿਆ ਸੀ ਜੀ, ਕਹਿੰਦੇ ਤੁਸੀਂ ਕਿਵੇਂ ਕਹਿੰਦੇ ਹੋ ਵੀ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਨੇ ਵੀ ਅਸੀਂ ਤੇਰਾਂ ਜ਼ੀਰੋ ਨਾਲ ਜਿੱਤਾਂਗੇ। ਉਹ ਕਹਿੰਦੇ ਵੀ ਕਹਿ ਤਾਂ ਮੈਂ ਵੀ ਤੇਰਾਂ ਹੀ ਦਿੰਦਾ, ਪਰ ਛੱਬੀ ਤਾਂ ਸੀਟਾਂ ਹੀ ਨਹੀਂ ਹੈਗੀਆਂ ਪੰਜਾਬ 'ਚ। ਕਹਿੰਦੇ ਕਹਿਣ ਨੂੰ ਕਿਹੜਾ ਜ਼ੋਰ ਲੱਗਦਾ, ਦਾਅਵਾ ਤਾਂ ਸਭ ਨੇ ਠੋਕਣਾ ਹੀ ਹੁੰਦਾ ਆਪੋ ਆਪਣਾ ਜੀ।
ਬਿਲਕੁਲ, ਇੱਥੇ ਤਾਂ ਕੇਰਾਂ ਬਸਪਾ ਵਾਲਿਆਂ ਦੀ ਵੀ ਇਹੋ ਜਿਹੀ ਸਟੇਟਮੈਂਟ ਮੈਂ ਦੇਖੀ ਸੀਗੀ, ਜਿਨ੍ਹਾਂ ਦੇ ਕੋਲੇ ਪੰਜਾਬ ਦੇ ਵਿੱਚ ਦੋ ਪਰਸੈਂਟ ਵੋਟ ਹੁੰਦੀ ਆ, ਉਹਨਾਂ ਦੇ ਕੋਲੇ ਹੁੰਦੀ ਸੀ, ਸ਼ਾਇਦ ਹੁਣ ਉਹ ਮੇਰੇ ਖਿਆਲ 'ਚ ਇੱਕ ਪੁਆਇੰਟ ਛੇ ਪਰਸੈਂਟ ਰਹਿ ਗਈ ਸੀ। ਤੇ ਉਹ ਵੀ ਕਹਿੰਦੇ ਸੀਗੇ ਜੀ ਇੱਥੇ ਤਾਂ ਸਾਡੀ ਵੀ ਸਰਕਾਰ ਬਣੂਗੀ। ਸੋ ਹਰੇਕ ਨੂੰ ਕਹਿਣ ਦਾ ਹੱਕ ਹੈ ਜੀ। ਉਦੋਂ ਬਾਅਦ ਵੀ ਫਿਰ ਇੱਕੋ ਹੀ ਕਹਿਣਾ ਹੁੰਦਾ ਨਾ ਕਿ ਅਸੀਂ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹਾਂ।
ਮੰਥਨ ਕਰਦੇ ਹੁੰਦੇ ਨੇ ਜੀ ਬਾਅਦ 'ਚ, ਫਿਰ ਇਹ ਚਿੰਤਨ ਵੀ ਕਰਦੇ ਨੇ, ਮੰਥਨ ਵੀ ਕਰਦੇ ਨੇ, ਸਮੀਖਿਆ ਵੀ ਬਾਅਦ 'ਚ ਤਾਂ ਸਭ ਕੁਝ ਕਰਦੇ ਨੇ ਫਿਰ ਇਕੱਠੇ ਹੋ ਕੇ। ਪਹਿਲਾਂ ਨਹੀਂ ਇਕੱਠੇ ਹੁੰਦੇ ਜੀ, ਫਿਰ ਬਹਿ ਜਾਂਦੇ ਨੇ।
ਬਿਲਕੁਲ।
ਜਦੋਂ ਥੋੜ੍ਹਾ ਕਹਾਣਾ ਮੂਧੇ ਮੂੰਹ ਡਿੱਗ ਜਾਂਦੇ ਨੇ, ਫਿਰ ਇਹ ਦੇਖਦੇ ਨੇ ਵੀ ਕਿਹਦੇ ਕਰਕੇ ਡਿੱਗੇ, ਫਿਰ ਨੇੜੇ ਨੇੜੇ ਹੋ ਕੇ ਬਹਿ ਜਾਂਦੇ ਹੁੰਦੇ ਨੇ। ਪਹਿਲਾਂ ਆਪੋ ਆਪਣਾ ਰਾਗ ਲਾਪਦੇ ਨੇ ਇਹ, ਇਹਨਾਂ ਨੂੰ ਆਦਤ ਹੀ ਹੁੰਦੀ ਆ ਸਿਆਸੀ ਲੋਕਾਂ ਨੂੰ। ਧੰਨਵਾਦ ਸਿੱਧੂ ਸਾਹਿਬ, ਮਿਹਰਬਾਨੀ ਜੀ।
ਅੱਛਾ, ਖਬਰਾਂ ਮੁੱਕ ਗਈਆਂ ਜੀ, ਮੈਂ ਸੋਚਿਆ ਕੁਝ ਹੋਰ ਹੋਇਆ ਮੈਂ ਤੇ ਮੈਂ ਤਾਂ ਹੀ ਚੁੱਪ ਸੀ।
ਨਹੀਂ ਜੀ।
ਚਲੋ, ਬਹੁਤ ਧੰਨਵਾਦ ਰਾਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।